ਪਿਛਲੇ 4 ਮਹੀਨੇ ਤੋਂ ਵਾਕਿ ਸਾਨੂੰ ਤੋਂ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਵਿਗਨਸ਼ਮੂਕ ਜਿਹੜਾ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਐਸਆਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਸਾਡਾ ਜਿਹੜਾ ਨਸ਼ਾ ਵਿਰੁੱਧ ਮਹਿੰਮ ਚੱਹੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀਜੀ ਜੀ ਸਾਹਿਬ ਨੇ ਥਰੀ ਦਿੱਤੇ ਜੀ ਸਾਡੀ 28 ਸਬਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਭੈਣਾ ਦੀ ਸਾਡੀ ਟੀਮ ਜਿਹੜੀ ਹੈ ਐਸਆਈ ਰਾਜੀਵੀਰ ਸਿੰਘ ਇੰਚਾਰਜ ਕਾਨਗੜ ਇਨ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਮਸ਼ਿਆਂ ਦਾ ਪੰਦਾ ਕਰਦਾ ਹੈ ਤੇ ਉਹ ਸ਼ਹਿਰ ਵੱਲ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਹੈ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਇਲਾਕੇ ਇਸ ਨੂੰ ਚੈੱਕ ਕਰਨ ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਉੱਤੇ ਬਣੋ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਤਾਂ ਇਹ ਕੋਲ 6 ਕਿਲੋ ਹੈਰੋਨ ਜਿਹੜੀ ਆ ਉਹ ਬਰਾਮਦ ਹੋਈ ਜੇ। ਅਸੀਂ ਆਪਣੀ ਟੀਮ ਨਾਲ ਰੋਕ ਕੇ ਉਹ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚਿਆਂਦੀ ਗਈ ਹੈ। ਇਸ ਦਾ ਨਾਮ ਜਿਹੜਾ ਵਾ ਜੁਵਨਪ੍ਰੀਤ ਸਿੰਘ ਸਾਨਾ ਫਰਕ ਜਨ ਸਿੰਘ ਵਾਸੀ ਨਾਲਲੀ ਖਾਣਾ ਖਾਲੜਾ। ਇਹ ਖੇਪ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਆ। ਉਰੇ ਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਇਹ ਪਾਕਿਸਤਾਨ ਤੋਂ ਮਨਵਾਈ ਸੀ ਨੂੰ ਉਥੇ ਬੀਚ ਸਮਗਰ ਜਿਹੜਾ ਇਹ ਪੈਗਾਮ ਆਦਾ ਉਹਨਾਂ ਦਾ ਸਬੰਧ ਇਹਦੇ ਨਾਲ ਉਪქმੇ ਖੇਮ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ ਇਹਦੇ ਖਿਲਾਫ ਇਹ ਮਕਦਮਾ ਨੰਬਰ 295 ਅ ਜੁਰਮ 21C 6885 ਐਨਡੀਪੀਐਸ ਸੈਕਟਰ ਦਾ ਥਾਣਾ ਘ੍ਰਿੰਡਾ ਸਾਡਾ ਜਿਹੜਾ ਸਬਡਿਵੀਜ਼ਨ ਦਾ ਉਹਦੇ ਚ ਦਰਜ ਕੀਤਾ ਬਾਥੀ ਇਹ ਜਿਹੜੀ ਅਗਲੇ ਤਫਤੀਸ਼ ਚ ਜਾਰੀ ਹੈ ਕਿ ਹੋਰ ਇਹ ਕਿਹਨੂੰ ਇਹਨੇ ਸਪਲਾਈ ਕਰਨਾ ਸੀ ਉਹ ਇਹ تحقیق ਕਰਨ ਚਾਹੀਦਾ ਦੀ ਉਮਰ ਕਿੰਨੀ ਸਰਦੀ ਇਹਦੀ 23-24 ਸਾਲ ਹੁੰਦਾ ਇਹ ਜਿੰਨੀ ਇਹਦੀ ਛੋਟੀ ਉਮਰ ਦਾ ਜਿੱਦਾਂ ਦਾ ਸਿੱਟਾ ਹੈ ਲੱਗਦਾ ਕਿ ਕਲਾਜ ਦੇ ਨਾਲ ਸਾਥੀ ਹੋਣਗੇ ਇਹਦੇ ਵੀ ਕੋਸ਼ਿਸ਼ ਕਰ ਰਹੇ ਹਾਂ ਨਾ ਸਮਾਂ ਥੋੜਾ ਸੀਗਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹਦੀ ਛਾਂ ਵੀ ਨਾ ਜਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੱਥੋਂ ਕਰਨੀ ਸੀ ਇਹਦੀ ਗੱਲ ਤਾਂ ਮੇਰੇ ਧਿਆਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੁਝ ਕਿਸੇ ਜਿਹੇ ਮੋੜ ਵੀ ਇਹਦੇ ਲਿੰਕ ਨੂੰ ਹੋਣ ਜਾਂ ਹੋਰ ਥਿਊਰੀ ਦੇ ਕੋਲ ਹੋਵੇ ਨਾ ਇਹ ਸਾਥੀਆਂ ਕੋਲ ਕੋਈ ਗੱਲ ਹੋ ਸਕਦੀ ਹੈ ਇਹਦੇ ਬਾਰੇ ਹੁਣ ਬਸ ਪੇਸ਼ਕਰਨ ਚੱਲੇ ਆ ਇਹਦਾ ਜੈਪਾਲ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਇਹਦੀ ਛਾਂਮੇਂ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮਾਮਲੇ ਦੇ ਸੀਪਿੰਨ ਤੇ ਮਾਮਲਾ ਖੋਤੇ ਦਰਜ ਨਹੀਂਗਾ ਸਬੰਧ ਦੇ ਦੇ ਜਿਹੜਾ ਫੋਨ ਚੈੱਕ ਕਰਨ ਤੇ ਪਤਾ ਲੱਗਾ ਕਿ ਹੈ ਸਰ ਕੋਈ ਪਤਾ ਲੱਗਾ ਪਾਕਿਸਤਾਨ ਚ ਕਿਸ ਤਸ ਕਰਦੇ ਨਾਲ ਸੰਪਰਕ ਤੇ ਕੋਈ ਨਾਮ ਕਰ ਲਿਆ ਪਤਾ ਲੱਗ ਗਿਆ ਫੋਨ ਚ ਨੰਬਰ ਵੀ ਹੈਗੇ ਆ ਲੇਕਿਨ ਐਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਆਜ ਤਾਂ ਸਾਰਾ ਕੁਝ ਦੱਸਿਆ ਜਾਵੇ। ਸਰ ਉਹਨੇ ਵੀ ਰਿਡ ਕੀਤੀ ਕੋਈ ਇਹੇ ਟਿਕਾਣੇ ਤੇ ਜਿਹੜੇ ਨਾਰਲੀ ਨਾ ਰਹਿਣ ਵਾਲਾ ਨਾਰਲੀ ਹਾਂਜੀ ਨਾਰਲੀ ਥਾਣਾ ਖਾਲੜਾ। ਤੇ ਕੀਤੀ ਰਿਡ ਦਾ ਮਤਲਬ ਕਿ ਉਹ ਉਹਨੇ ਉੱਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਕਿ ਲਿਆ ਕਿ ਮਿਲਿਆ ਬਾਕੀ ਦੀ ਪੁੱਛ ਕਿਸੇ ਦੇ ਦੌਰਾਨ ਪਤਾ ਲੱਗੂਗਾ ਹੋਰ। ਸਰ ਇਹ ਕਦੋਂ ਤੋਂ ਐਕਟਿਵ ਸੀ ਸਿਰਫ? ਕਿੰਨੇ ਸੋਸ਼ਲ ਮੀਡੀਆ ਤੋਂ? 3 ਸੋਸ਼ਲ। 3 ਸੋਸ਼ਲ ਕਿੰਨੇ ਕਿਹੜਾ ਪਾ ਦਿੱਤਾ। ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਰਿਪੋਰਟ ਕਿਸੇ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ حساب। ਕੰਮ ਕੀ ਕਰਦਾ ਸੀ ਉਹਨੇ? ਇਹ ਫ੍ਰੀ ਹੈ ਪਾਸਟੂ ਦਾ ਵਰ ਇਹੀ ਮਨੀ ਨੂੰ ਲੈ ਕੇ ਸਾਰਾ ਕੁਝ ਕਰਦੇ ਇਹ ਅਰਨਿੰਗ ਮਨੀ ਸ਼ਾਰਟ ਅਰਨਿੰਗ ਮਨੀ ਹੋ